ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿੱਤਰੋ, ਆਪਣਾ ਦੋਸਤ ਆ ਕਮਲਜੀਤ ਸਿੰਘ ਰਾਏ, ਕੈਨੇਡਾ ਦੇ ਵਿੱਚ ਮਿੱਤੇ ਕੇ ਪਰਿਵਾਰ ਵਿੱਚ, ਜਿਹਨੇ ਦੋਸਤੋ ਅੱਧਾ ਕਿੱਲਾ ਵਿਰਾਸਤੀ ਰੁੱਖ ਲਾਉਣ ਵਾਸਤੇ ਦਾਨ ਦਿੱਤਾ। ਦੋਸਤੋ, ਦਾਸ ਦੀ ਤੇ ਅਵਤਾਰ ਸਿੰਘ ਤਾਰੀ ਕਾਮਰੇਡ ਦੀ ਸਾਡੀ ਡਿਊਟੀ ਲੱਗੀ ਆ ਇਹ ਬੂਟੇ ਪਾਲਣ ਵਾਸਤੇ। ਪਹਿਲਾਂ ਅਸੀਂ 300 ਦੇ ਕਰੀਬ ਬੂਟਾ ਲਾਇਆ ਸੀ, ਜਿਹਦੇ ਵਿੱਚੋਂ 100, 125 ਬੂਟਾ ਮਰ ਗਿਆ ਸੀ। ਤੇ ਅੱਜ ਸਤਪਾਲ ਸਿੰਘ ਜੀ ਡੇਢ ਕੇ, ਉਹਨਾਂ ਨਾਲ ਸੰਪਰਕ ਕਰਕੇ ਅਸੀਂ ਅੱਜ 300 ਬੂਟਾ ਹੋਰ ਲਿਆਏ ਆ, ਜਿਨ੍ਹਾਂ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਵੀ ਬੂਟੇ ਲੱਗਣੇ ਸੀ ਫਲਾਂ ਵਾਲੇ। ਅੱਜ ਫਲਾਂ ਵਾਲੇ ਤੇ ਹੋਰ ਬੂਟੇ, ਜਾਣੀ 300 ਬੂਟਾ ਹੋਰ ਲਿਆਂਦਾ ਤੇ ਦਾਸ ਹੁਣੀ ਅੱਜ ਬੂਟੇ ਲਗਵਾ ਰਹੇ ਆ। ਤੇ ਜਾਣੀ ਅਸੀਂ ਪੂਰੀ ਤਨਦੇਹੀ ਨਾਲ ਇਹ ਬੂਟਿਆਂ ਨੂੰ ਪਾਲਾਂਗੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਮਲਜੀਤ ਸਿੰਘ ਰਾਏ ਦਾ, ਜਿਨ੍ਹਾਂ ਨੇ ਅੱਧਾ ਕਿੱਲਾ ਵਿਰਾਸਤੀ ਰੁੱਖ ਲਾਉਣ ਵਾਸਤੇ ਦਾਨ ਦਿੱਤਾ। ਆ ਕਿੱਕਰਾਂ ਲੱਗੀਆਂ ਹੋਈਆਂ ਵੀਰ ਜੀ, ਤੇ ਅਰਜਨ ਦੇ ਦਰਖਤ ਲੱਗੇ ਹੋਏ ਆ, ਕਿੱਕਰਾਂ ਲੱਗੀਆਂ ਹੋਈਆਂ, ਰੀਠੇ ਦੇ ਰੁੱਖ ਆ, ਕਰੀਰ ਦੇ ਰੁੱਖ ਆ, ਜੰਡ ਦੇ ਰੁੱਖ ਆ, ਤੇ ਹੋਰ ਵੀ ਬਹੁਤ ਸਾਰੇ ਤਰ੍ਹਾਂ ਦੇ ਜਿਹੜੇ ਸਾਡੇ ਬਜ਼ੁਰਗਾਂ ਦੀ ਵਿਰਾਸਤ ਦੇ ਨਾਲ ਜੁੜੇ ਹੋਏ ਰੁੱਖ ਸੀਗੇ, ਉਹ ਸਾਰੇ ਰੁੱਖ ਅਸੀਂ ਲਾ ਰਹੇ ਆ ਤੇ ਅਸੀਂ ਪੂਰੀ।